ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ Sehajpreet_Aman channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਨਿਊ ਬਲੌਗ। ਸਹਿਜੂ ਸਾਡੀ ਤੇ
ਸਾਰਿਆਂ ਦੇ ਬਹੁਤ ਸਾਰੇ ਕਮੈਂਟ, ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਫੋਨ ਫੋਨ ਵੀ ਬਹੁਤ ਆਏ, ਸਾਡੇ ਰਿਸ਼ਤੇਦਾਰਾਂ ਦਾ ਵੀ ਬਹੁਤ ਆਏ, ਤੇ ਜਿਹੜੇ ਸਾਨੂੰ ਮਤਲਬ ਕਿ ਜਿਹਨਾਂ ਦਾ ਨੰਬਰ ਹੈਗਾ ਹੀ ਸਾਡਾ, ਉਹਨਾਂ ਦੇ ਵੀ ਬਹੁਤ ਆਏ।
ਤੇ ਮੈਸੇਜ ਆ ਰਹੇ ਸੀਗੇ।
ਤੇ ਅਸੀਂ ਕਿਹਾ ਚਲੋ ਆਪਾਂ ਦੱਸ ਹੀ ਦਿੰਦੇ ਆ ਸਹਿਜਪ੍ਰੀਤ ਦੀ ਸਿਹਤ ਦਾ ਹਾਲ ਚਾਲ। ਤੇ ਜਿਹੜੇ ਸਹਿਜੂ ਦਾ ਟਰੀਟਮੈਂਟ ਚੱਲ ਹਟਿਆ ਆ, ਮਤਲਬ ਕਿ ਸਹਿਜ ਠੀਕ ਹੋ ਗਈ ਆ, ਤੇ ਉਹਨੂੰ ਨਾਰੀਅਲ ਵਗੈਰਾ ਅਸੀਂ ਜੂਸ ਵਗੈਰਾ ਦਿੰਨੇ ਪਏ ਆ, ਜਿਹੜੀ ਉਹਨਾਂ ਦੀ ਥੋੜੀ ਬਹੁਤੀ ਇਨਫੈਕਸ਼ਨ ਉਹ ਵੀ ਬਾਹਰ ਨਿਕਲ ਜਾਵੇ। ਤੇ ਹੁਣ ਥੋੜਾ ਫਰਕ ਆ ਸਹਿਜ ਦੀ ਸਿਹਤ 'ਚ।
ਸਹਿਜੂ ਬਤਾਈ,
ਸਹਿਜੂ ਤੇ ਸਹਿਜੂ ਜਿਹੜੇ ਪੇਪਰ ਸੀ ਉਹ ਅੱਜ ਹੋ ਗਏ ਆ ਖਤਮ।
ਅੱਜ ਦੇ ਪੇਪਰ ਕੰਪਲੀਟ ਹੋ ਗਏ ਮੇਰੇ ਪੁੱਤ ਦੇ।
ਹੂੰ ਆ ਦੇਖੋ ਸ਼ਾਇਦ ਅੱਜ ਠੀਕ ਆ ਸਾਰੇ ਜਾਣੇ।
ਤੇ ਸਹਿਜੂ ਦਾ ਅੱਜ ਸਹਿਜੂ ਸਾਡਾ ਠੀਕ ਆ ਜੀ ਪ੍ਰੋਪਰ।
ਹਮ।
ਤੇ ਇਦਾਂ ਕਿ ਇਹਦੇ ਇਨਫੈਕਸ਼ਨ ਹੋ ਗਈ ਸੀ ਜ਼ਿਆਦਾ ਮੇਰੇ ਪੁੱਤ ਦੇ, ਤੇ
ਬਹੁਤ ਜ਼ਿਆਦਾ ਸਾਨੂੰ ਟੈਨਸ਼ਨ ਸੀ ਕਿ ਕੁੜੀ ਠੀਕ ਹੋ ਜਾਵੇ, ਬਹੁਤ ਸਾਨੂੰ ਭਜਾਇਆ ਇਹਨੇ ਬਹੁਤਾ।
ਤੁਹਾਡੇ ਸਾਰਿਆਂ ਦੇ ਜਿਹੜੇ ਸਾਨੂੰ ਮੈਸੇਜ ਆ ਰਹੇ ਸੀਗੇ ਤੇ
ਸਾਰੇ ਦੇ ਦੁਆਵਾਂ ਬਹੁਤ ਜ਼ਿਆਦੀਆਂ ਆਈਆਂ, ਬਹੁਤ ਜ਼ਿਆਦਾ ਦੁਆਵਾਂ ਆਈਆਂ ਕਿ ਸਹਿਜੂ ਜਲਦੀ ਜਲਦੀ ਠੀਕ ਹੋ ਜਾਵੇ, ਪਰਮਾਤਮਾ ਇਹਨੂੰ ਠੀਕ ਕਰ ਦੇਵੇ। ਬਹੁਤ ਸਾਡੇ ਸਾਰਿਆਂ ਦੀ ਦੁਆਵਾਂ ਨਾਲ ਹੀ ਸ਼ਾਇਦ ਇਹ ਠੀਕ ਹੋ ਗਈ ਹੈ ਨਾ, ਕਿਉਂਕਿ ਹਰ ਇੱਕ ਸਾਰਿਆਂ ਨੂੰ ਦੁਆ ਜਦੋਂ ਕਰਦੇ ਆ ਤਾਂ ਰੱਬ ਜ਼ਰੂਰ ਸੁਣਦਾ ਆ।
ਤੇ ਇਹਦੇ ਡਾਈਟ ਜਿਹੜੀ ਆਪਾਂ ਅੱਜ ਇਹਨੂੰ ਆਪਾਂ ਨਾਰੀਅਲ ਪਾਣੀ ਦਿੱਤਾ ਆ ਤੇ ਅਨਾਰ।
ਤੇ ਜਿਹੜੀਆਂ ਇਹ ਬਾਹਰਲੀ ਚੀਜ਼ਾਂ ਖ- ਕਰਤੀਆਂ ਆ ਬੰਦ, ਤੇ
ਤੁਸੀਂ ਵੀ ਆਪਣੇ ਬੱਚਿਆਂ ਨੂੰ ਬਾਹਰਲੀਆਂ ਚੀਜ਼ਾਂ ਨਾ ਦਿਆ ਕਰੋ ਸਾਰੀਆਂ, ਜੋ ਵੀ ਕੁਰਕੁਰੇ, ਲੇਸ, ਹੋਰ
ਹਾਂ, ਕਿਉਂਕਿ ਬਾਹਰਲੀਆਂ ਚੀਜ਼ਾਂ ਨਾਲ ਹੀ ਇਹ ਬੱਚਿਆਂ ਦੇ ਇਨਫੈਕਸ਼ਨ ਵਗੈਰਾ ਹੁੰਦੀ ਆ।
ਬਰਗਰ ਹੋ ਗਏ, ਨਿਊਡਲ ਹੋ ਗਏ, ਆਪਣੇ ਉਹ ਹੋ ਗਏ ਕੀ ਸਾਦੇ ਨੂੰ ਗੋਲ ਗੱਫੇ ਹੋ ਗਏ।
ਹੂੰ
ਗੋਲ ਗੱਫਿਆਂ ਨਾਲ ਜ਼ਿਆਦਾ ਹੁੰਦੀ ਇਨਫੈਕਸ਼ਨ ਇਹਨੂੰ।
ਤੇ ਮੈਂ ਉੱਥੇ ਗਈ ਸੀ ਆਪਣੇ ਪੇਕਿਆਂ ਦੇ, ਤੇ ਮੈਂ ਆ ਗਈ ਸੀ, ਤੇ ਹੁਣ ਆਪਾਂ ਇੱਥੇ ਆਪਾਂ ਮੈਂ ਆਪਣੇ ਸਹੁਰਿਆਂ ਦੇ ਆ ਗਈ ਸੀ। ਤੇ ਬਹੁਤ ਸਾਰੇ ਕਮੈਂਟ ਆਉਂਦੇ ਸੀ ਕਿ ਦੀਦੀ ਤੁਸੀਂ ਕਿੱਥੇ ਆ? ਆਪਾਂ ਪਹਿਲਾਂ ਆਪਣੇ ਪੇਕਿਆਂ ਦੇ ਸੀ, ਹੁਣ ਮੈਂ ਸਹੁਰਿਆਂ ਦੇ ਆ ਗਈ ਆ। ਤੇ ਬਹੁਤ ਸਾਰੇ ਇਹ ਵੀ ਮੈਸੇਜ ਆ ਕਿ ਬਲੌਗ ਬਣਾਓ ਹੋਮ ਟੂਰ ਦਾ, ਉਹਨਾਂ ਦੇ ਹੋਮ ਟੂਰ ਦਾ ਬਲੌਗ ਬਣਾਓ। ਤੇ ਉਹ ਤੁਹਾਨੂੰ ਮੈਂ ਦੱਸੂਗੀ ਨਾ ਸਟੋਰੀ।
ਉਹਨਾਂ ਦਾ ਵੀ ਹੋਮ ਟੂਰ ਲੈ ਕੇ ਆਵਾਂਗੇ, ਤੇ ਪਰ ਲੈ ਕੇ ਆ ਵੀ ਹੋ ਸਕਦਾ, ਨਹੀਂ ਵੀ ਹੋ ਸਕਦਾ, ਕਨਫਰਮ ਨਹੀਂ ਕੋਈ ਹੈਗਾ।
ਹੋਮ ਟੂਰ ਤੁਹਾਨੂੰ ਉਹਨਾਂ ਲੈ ਕੇ ਆਵਾਂਗੇ, ਦੱਸਾਂਗੇ ਵੀ ਕਿ ਹੂੰ ਹੋਮ ਟੂਰ ਜੇ ਤੁਹਾਨੂੰ ਦਿਖਾਉਣਾ ਪਿਆ ਤਾਂ ਦਿਖਾ ਦਿਖਾਵਾਂਗੇ। ਸਾਰੇ ਜਾਣੇ ਕਹਿੰਦੇ ਬਹੁਤ ਵੱਡਾ ਘਰ ਆ, ਇੰਨਾ ਵੱਡਾ ਘਰ, ਇੰਨਾ ਵੱਡਾ ਘਰ। ਵਾਕਈ ਬਹੁਤ ਵੱਡਾ ਘਰ ਆ। ਅਸੀਂ ਤਾਂ ਆਪ ਰਸੋਈ ਨੂੰ ਜੇ ਜਾਣਾ ਹੁੰਦਾ ਤਾਂ ਲੱਤਾਂ ਦੁਖਣ ਲੱਗ ਪੈਂਦੀਆਂ। ਮੈਂ ਤਾਂ ਅੱਗੇ ਕਹਿੰਦੀ ਹੁੰਦੀ ਇੱਥੇ ਲਿਆ ਕੇ ਰੱਖ ਲਓ ਸਾਰਾ ਕੁਝ, ਰਸੋਈ ਨੂੰ ਜਾਣ ਨੂੰ। ਮੈਂ ਕਿਹਾ ਦਸ ਮਿੰਟ ਦਾ ਰਸੋਈ ਨੂੰ ਜਾਣ ਲੱਗ ਜਾਂਦੇ ਆ। ਤੇ ਉਹਨਾਂ ਦਾ ਹੋਮ ਟੂਰ ਲੈ ਕੇ ਆਵਾਂਗੇ ਆਪਾਂ, ਜ਼ਰੂਰ ਤੁਹਾਨੂੰ ਦਿਖਾਵਾਂਗੇ। ਜਿਹੜਾ ਮੇਰਾ ਭੌਂਕੂ ਕਾਕਾ ਆ, ਆਹ ਦੇਖੋ ਸੁੱਤਾ ਮੇਰਾ ਭੌਂਕੂ ਕਾਕਾ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਭੌਂਕੂ ਕਾਕਾ। ਜਸਲੀਨ ਮੇਰੀ ਨੀਨੀਆਂ ਕਰਨ ਦਈ ਆ। ਤੇ ਧੁੱਪ ਤਾਂ ਅੱਜ ਬਥੇਰੀ ਚੜੀ ਆ ਤੇ ਹਵਾ ਜਿਹੜੀ ਉਹ ਵਗਣ ਦਈ ਆ। ਘਰੇ ਵੀ ਦਿਲ ਨਹੀਂ ਲੱਗਦਾ, ਇੰਨਾ ਬੋਰ ਹੋ ਜੀਦਾ। ਆਪਾਂ ਉਧਰ ਨੂੰ ਗਏ ਸੀ। ਸਰੂ ਰੇ ਮੇਰੇ ਪੁੱਤੂ, ਜਸਲੀਨ ਕਹਿੰਦੀ ਜਸਲੀਨ ਕਹਿੰਦੀ ਮੈਂ ਵੀ ਆਉਣਾ ਆ। ਚਲੋ ਸਾਰਿਆਂ ਨੂੰ ਦੱਸੋ ਕਿ ਤੁਹਾਡੀ ਸਿਹਤ ਕਿੱਦਾਂ ਆ ਹੁਣ?
ਹੁਣ ਠੀਕ ਆ।
ਠੀਕ ਆ। ਹੁਣ ਛੁੱਟੀਆਂ ਹੋ ਗਈਆਂ, ਕਿੱਦਾਂ ਲੱਗਣ ਦਿਆ?
ਸੋਹਣਾ ਲੱਗਣ ਡਿਆ।
ਸੋਹਣਾ ਲੱਗਣ ਦਿਆ, ਚੰਗਾ ਨੀ ਲੱਗਦਾ?
ਉਹ ਮੱਖੀ ਬਹਿ ਗਈ, ਮੱਖੀ ਬਹਿ ਗਈ।
ਜਸਲੀਨ ਦੇ ਉੱਪਰ ਮੱਖੀ ਬਹਿ ਗਈ।
ਟਿਚਕੋ ਟਿਚਕੂ, ਆ ਸਾਡਾ ਪੁੱਤ ਵੀ ਦੇ ਲਓ, ਸੋਹਣਾ ਜਿਹਾ ਪੁੱਤ ਸਾਡਾ।
ਉਹ ਤਾਂ ਹੀ ਉੱਠ ਗਈ ਉਹ। ਸਾਡਾ ਨਿੱਕਾ ਪੁੱਤ ਦੇ ਲਓ, ਨਿੱਕਾ ਪੁੱਤ।
ਆਹ ਦੇ ਲਓ ਸਾਡਾ ਸੋਹਣਾ ਜਿਹਾ ਪੁੱਤ, ਦੇਖੋ ਜੀ ਸਾਡਾ ਸੋਹਣਾ ਉਹ ਤੁਹਾਡੀ ਉਹ ਤੁਹਾਡੀ ਆੜੇ ਸੋਹਣਾ ਜਿਹਾ ਪੁੱਤ ਦੇਖ ਲਓ ਜੀ।
ਸਾਡੀ ਜਸਲੀਨ ਦੇਖ ਲਓ। ਇਹਨਾਂ ਨੂੰ ਆਤਾ ਸੀ ਅੱਜ, ਬਾਜਾਂ ਬੜੀਆਂ ਵਜਾਈਆਂ ਨੇ, ਬਾਜਾ ਬੜਾ ਵਜਾਇਆ।
ਕੁਕੜੂ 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 ਕੁਕੜੂ। ਇਹ ਵੀ ਨੀ ਸਾਡਾ ਪੁੱਤ ਠੀਕ ਹੈਗਾ ਜੀ, ਇਹਨੂੰ ਵੀ ਜਿਹੜੀ ਆ ਖਾਂਸੀ ਹੋ ਗਈ ਆ।
ਉਹਦੇ ਦੇ ਦੀ ਉਹ ਕਹਿੰਦੀ ਮੈਂ ਸੁੱਤੀ ਸੀ। ਓਏ,
ਮਾਣੋ ਬਿੱਲੀ ਆ ਗਈ, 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 ਆ ਗਈ।
ਇਹ ਧੁੱਪੇ ਪਾ ਪਾ ਕੇ ਇਹਦਾ ਰੰਗ ਅਸੀਂ ਬਲੈਕ ਬਲੈਕ ਕਰਤਾ, ਬੜੀ ਧੁੱਪੇ ਪਾਈ, ਕਿਉਂਕਿ ਨਿਆਣਿਆਂ ਨੂੰ ਛੋਟੇ ਹੁੰਦਿਆਂ ਨੂੰ ਕਈ ਵੇਲੇ ਉਹ ਵੀ ਹੋ ਜਾਂਦਾ ਨਾ ਪੀਲੀਆ ਵਗੈਰਾ, ਫਿਰ ਇਸ ਕਰਕੇ ਕਹਿੰਦੇ ਸਾਰੇ ਧੁੱਪੇ ਲੰਮੇ ਪਾਓ ਨਿਆਣੇ ਜਿੰਨਾ ਪਾ ਹੁੰਦਾ। ਇਸ ਕਰਕੇ ਆਪਾਂ ਧੁੱਪੇ ਪਾਇਆ ਇਹਨੂੰ ਵੱਧ ਤੋਂ ਵੱਧ। ਤੇ ਸਾਰਿਆਂ ਨੇ ਦੱਸਿਓ ਮੇਰਾ ਸੂਟ ਕਿੱਦਾਂ ਲੱਗਣ ਦਿਆ, ਪਾਇਆ ਸੋਹਣਾ ਲੱਗਦਾ। ਅਸੀਂ ਘੁੰਮ ਘੁੰਮ ਕੇ ਆ ਗਏ, ਇੰਨੀ ਧੁੱਪ ਆ ਨਾ ਹੁਣ ਗਰਮੀਆਂ 'ਚ ਇੱਦਾਂ ਹੀ ਹੋਇਆ ਕਰਨੀ। ਗਰਮੀਆਂ 'ਚ ਕਿਹਾ ਕਰਨਾ ਹਾਏ ਛਾਂ ਲੱਭੋ, ਗਰਮੀਆਂ 'ਚ ਹੁਣ ਲੱਭਿਆ ਕਰਨੀ ਛਾਂ, ਤੇ ਸਰਦੀਆਂ 'ਚ ਲੱਭਦੇ ਸੀ ਧੁੱਪ।
ਹਾਂ ਹਾਂ
ਹੁਣ ਕਹਿਣਾ ਗਰਮੀਆਂ ਵਾਲੇ ਘਸੇ ਪੁਰਾਣੇ ਕੱਪੜੇ ਹੋਣ ਜਿਹੜੇ ਅਸੀਂ ਪਾਈਏ, ਘਸੇ ਪੁਰਾਣੇ ਕੱਪੜੇ ਜਿਹੜੇ ਆਪਾਂ ਕਿੰਨੇ ਟਾਈਮ ਦੇ ਪਾਉਂਦੇ ਉਹ ਪਾਇਆ ਕਰਨੇ ਗਰਮੀਆਂ 'ਚ।
ਹਾਂ।
ਨਿਆਣਿਆਂ ਨੂੰ ਵੀ ਥੋੜ੍ਹੀ ਹੁਣ ਸਰਦੀਆਂ ਦੇ ਕੱਪੜਿਆਂ ਤੋਂ ਰਾਹਤ ਮਿਲੂਗੀ, ਕਿਉਂਕਿ ਇਹਨਾਂ ਨੂੰ ਵੀ ਤਿੰਨ ਤਿੰਨ ਚਾਰ ਚਾਰ ਕੱਪੜੇ ਪਾ ਕੇ ਬੁਰਾ ਹਾਲ ਹੋਇਆ ਆ। ਨਿਆਣਾ ਨਿੱਕਰ ਬਨੈਣ ਵਿੱਚ ਰੱਖੋ ਤੇ ਵਧੀਆ ਰਹੂਗਾ।
ਆ ਸਾਡਾ ਕੁੱਕੜਾ ਬਹੁਤ ਸੋਹਣਾ ਲੱਗਦਾ ਮੈਨੂੰ, ਸੋਹਣਾ ਲੱਗਦਾ।
ਨਾਲ ਦੱਸਿਓ ਮੈਨੂੰ ਗ੍ਰੀਨ ਸੂਟ ਕਿੱਦਾਂ ਲੱਗਦਾ, ਦੇਖੋ ਤਾਂ ਗ੍ਰੀਨ ਸੂਟ ਸੋਹਣਾ ਲੱਗਦਾ ਮੇਰੇ।
ਇਹ ਗੰਡਾ ਜਿਹਾ ਕੁੱਕੜਾ, ਇਹ ਗੰਡਾ ਜਿਹਾ ਗੱਡਾ ਜਿਹਾ ਸਾਡੀ ਕੁੱਕੜੀ ਹੈ, ਕੁੱਕੜੀ ਆ।
ਇਹ ਜਿਹੜਾ ਬਲੈਕ ਸੂਟ ਸੀ ਨਾ ਮੈਂ ਪਾਇਆ ਉਹਦੇ ਨਾਲ ਦਾ ਆ ਇਹ। ਇਹ ਵੀ ਮੇਰੀ
ਸੋਹਣਿਆਂ ਨੂੰ ਸੋਹਣਾ ਨਹੀਂ ਲੱਗਦਾ ਕੁਝ ਵੀ, ਸੋਹਣਿਆਂ ਨੂੰ ਸੋਹਣਾ ਨਹੀਂ ਲੱਗਦਾ ਕੁਝ ਵੀ।
ਇਹ ਮੇਰੀ ਸਾਸੂ ਮੰਮੀ ਦਾ ਇਹ ਵੀ ਇਹ ਵੀ ਇਦਾਂ ਹੀ ਆ ਸੇਮ। ਇਹ ਸੰਮੀ ਨੇ ਸੇਮ ਹੀ ਸੂਟ ਲਏ ਆ ਨਾ ਦੋ।
ਇਹ ਦੇਖੋ ਜੀ, ਗ੍ਰੀਨ ਸੂਟ ਪਾਇਆ ਆ। ਆ ਇਹਦੀਆਂ ਅੱਖਾਂ ਆ, ਆਹ ਇਹਦਾ ਨੱਕ ਆ।
ਪਤਾ ਹੀ ਆ ਸਾਰਿਆਂ ਨੂੰ ਨੱਕ ਮੇਰੇ ਅੱਖਾਂ।
ਆ ਹੈਗਾ ਟੇਡਾ।
ਸਹਿਜੋ ਕਹਿੰਦੀ ਢਿੱਡ ਵੀ ਦੱਸ ਦੋ ਹੁਣ। ਮੈਂ ਪਹਿਲਾਂ ਪਾਣੀ ਪੀ ਕੇ ਆਵਾਂ ਗਲਾਸ।
ਅੱਜ ਸਾਨੂੰ ਚੈਨ ਆਈ ਹੈ ਜੀ, ਸਹਿ ਸਾਡੀ ਠੀਕ ਹੋਈ ਤਾਂ, ਨਹੀਂ ਤਾਂ ਬਹੁਤ ਜ਼ਿਆਦਾ ਨਾ ਮਨ ਖਰਾਬ ਸੀਗਾ ਹੋਇਆ ਸਾਡਾ। ਤੇ ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਸਹਿਜ ਸਾਡੀ ਠੀਕ ਆ, ਬਹੁਤ ਜ਼ਿਆਦਾ ਫਰਕ ਆ, ਇਨਫੈਕਸ਼ਨ ਬਹੁਤ ਘਟ ਗਈ ਆ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਾਹਰਲੀਆਂ ਚੀਜ਼ਾਂ ਤੋਂ ਕਿ ਬਾਹਰਲੀਆਂ ਚੀਜ਼ਾਂ ਬੱਚੇ ਨਾ ਖਾਣ।
ਹੁਣ ਪਿਆਸ ਬਹੁਤ ਲੱਗਿਆ ਕਰਨੀ।
ਤੇ ਜਿੱਦਾਂ ਹੁਣ ਸਕੂਲੇ ਜਾਂਦੀ ਹੁੰਦੀ ਸੀ ਮੇਰੇ ਨਾਲ, ਤੇ ਫੇਰ ਕਦੀ ਕੁਰਕੁਰੇ ਕਦੀ ਲੇਜ਼, ਕਦੀ ਕੁਰਕੁਰੇ ਕਦੀ ਲੇਜ਼।
ਮੈਂ ਤਾਂ ਨਹੀਂ ਲੈ ਕੇ ਦਿੰਦੀ ਇਹਨੂੰ ਕੁਛ ਕੁਛ ਨਹੀਂ ਬਾਹਰਲੀ ਕੋਈ ਚੀਜ਼ ਲੈ ਕੇ ਦਿੱਤੀ, ਇਹ ਲੈ ਕੇ ਦਿੰਦੇ ਇਹਨੂੰ। ਮੈਂ ਕਿਹਾ ਡੋਲਤਾ।
ਉਹ ਗੰਗੜੂ ਮੇਰੀ, ਗੰਗੜੂ ਮੇਰੀ, ਗੰਗੜੂ ਮੇਰੀ, ਗੰਗੜੂ ਮੇਰੀ।
ਹੁਣ ਆਪਾਂ ਭੁੱਖ ਜੀ ਲੱਗ ਗਈ ਰਾਤ। ਸਹਿਜੂ ਕਹਿੰਦੀ ਨਗਰ ਕੀਰਤਨ ਆ ਗਏ। ਸਹਿਜੂ ਤੋਂ ਹੁਣੇ ਤੁਹਾਨੂੰ ਕੀ ਕਰਦੀ ਆ? ਸਹਿਜੂ ਡਰਾਇੰਗ ਬਣਾਉਂਦੀ ਰਹਿੰਦੀ। ਸਹਿਜ ਕੀ ਕਰਦੀ ਆ?
ਖਾਂਦੀ ਖਾਂਦੀ।
ਆਹ ਦੇਖ ਲੋ, ਖੰਡ ਖਾਂਦੀ, ਚਰੂਨੇ ਲੜਨੇ ਤੇਰੇ ਹੈ ਨਹੀਂ। ਹੁਣ ਤੇਰੇ ਚਰੂ ਚਰੂਨੇ ਵਾਲੀ ਟਿਊਬ ਲਿਆਉਣੇ ਫਿਰਾਂਗੇ। ਆਹ ਦੇ ਕੋਲੀ 'ਚ ਖੰਡ ਪਾ ਖਾਂਦੀ। ਆਹ ਦੇ, ਆਹ ਦੇਖੋ, ਆਹ ਦੇਖ, ਆਹ ਦੇਖੋ, ਇਹਨੂੰ ਵੀਹ ਵਾਰੀ ਰੰਗ ਲਿਆ ਤੇ ਵੀਹ ਵਾਰੀ, ਕਿੰਨੀ ਵਾਰੀ ਲੱਗਦੇ? ਵੀਹ ਵਾਰੀ। ਆ ਫੇਰ ਲਿਆ ਕੇ ਤੇਰੇ ਫੇਰ ਖਵਾ ਲੈਣੇ। ਆ ਪੈਨਸਲਾਂ ਦੇਖੋ, ਆ ਦੇਖ ਲਓ,
ਇਹ ਖੰਡ ਕਦੋਂ ਖਾਈ ਜਾਂਦੀ ਤੂੰ?
ਪੰਜ ਆ ਦੇ ਪੰਜ ਜਾਣੇ ਦੇ, ਪੰਜ ਜਾਣੇ ਦੇ ਪੈਨਸਲ ਰੱਖੀਆਂ ਇਹਨੇ।
ਹੈ ਪਾਗਲ ਜੀ, ਛੱਡ। ਬਸ। ਉਹ ਤਾਂ ਖੰਡ ਕਿਹੜਾ ਖਾਣੀ ਚੰਗੀ ਹੈ, ਮਾੜੀ ਐ ਵੀ।
ਕਿੱਥੇ ਪੰਜਾਂ ਦੀ ਪੈਨਸਲਾਂ ਰੱਖੀਆਂ ਵਾ?
ਪੰਜ ਬੱਚੇ ਦੇ ਪੈਨਸਲਾਂ ਆ ਇੱਕ ਇੱਕ ਜਾਣੇ ਦੀਆਂ, ਤੂੰ ਕੱਲੀ ਨੇ ਪੰਜ ਰੱਖੀਆਂ ਆ।
ਕਿੱਥੇ? ਝੂਠ ਬੋਲੀ ਜਾਂਦੇ ਆ।
ਆਹ ਦੇਖੋ, ਇਹਦੀ ਮਾਸੀ ਨੇ ਇਹਨੂੰ ਸੂਈਆਂ ਦਿੱਤੀਆਂ ਸੋਹਣੀਆਂ, ਦੇਖੋ ਗੁੱਡਾ ਬੁੱਟਾ ਲਾਇਆ।
ਆ ਆ ਵੀ ਤਾਂ ਆ ਵੀ ਆ ਵੀ ਤਾਂ ਮਾਸੀ ਨੇ ਦਿੱਤੀਆਂ ਸੀ।
ਆ ਪੈਨਸਲਾਂ ਵੀ ਇਹਦੀ ਮਾਸੀ ਨੇ ਲਿਆ ਕੇ ਦਿੱਤੀਆਂ ਇਹਨੂੰ।
ਕਈ ਹੁੰਦੇ ਆ ਨਿਆਣੇ ਕੋਲ ਸਕੂਲੇ ਲੈ ਜਾਂਦੀ।
ਆਹ ਦੇਖਿਓ, ਪੰਜ ਪੰਜ ਨਿਆਣੇ ਦੇ ਪੈਨਸਲਾਂ ਨੇ ਆਪਣੇ ਜਮੈਟਰੀ 'ਚ ਰੱਖੀਆਂ। ਪੰਜ ਬੱਚਿਆਂ ਦੀਆਂ ਇੱਕ ਇੱਕ, ਫੇ ਤੈਨੂੰ ਇੱਕ ਪੈਨਸਲ ਬਹੁਤ ਆ।
ਕੀ ਝੂਠ ਬੋਲੀ ਜਾਂਦੇ ਆ।
ਝੂਠ ਥੋੜੀ ਬੋਲਦੀ ਆ।
ਝੂਠ ਬੋਲਦੇ ਆ।
ਚਲੋ ਹੁਣ ਸਾਰਿਆਂ ਨੇ ਕਹੋ, ਤੁਸੀਂ ਕਹੋ ਮੇਰੀ ਸਿਹਤ ਠੀਕ ਹੋ ਗਈ ਆ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਨਾਲ।
ਤੇ ਕੀ ਚੁੱਪ ਹੋ ਗਈ ਆ ਤੁਹਾਡੀਆਂ ਸਾਰੀਆਂ ਮਾਮਾ ਨਾਲ।
ਹਾਂ, ਤੂੰ ਮੇਰੇ ਪਿੱਛੇ ਰੱਟਾ ਲਾਉਣਾ, ਆਪੂ ਨਹੀਂ ਕਹਿ ਸਕਦੀ ਕੁਛ। ਚੱਲ ਆਪੂ ਕਹਿ।
ਨਾ ਨਾ ਨਾ।
ਹੂੰ ਭੋਡੀਓ ਫਿਰਦੀ ਆ।
ਤੂੰ ਬਣਾ ਸਾਇ, ਤੂੰ ਬਣਾ।
ਚੱਲ ਤੂੰ ਬਲੌਗ ਬਣਾ ਹੁਣ। ਲੋ ਜੀ, ਅਸੀਂ ਹੁਣ ਜਾਣਦੇ ਆ ਪਿੰਡ 'ਚ ਸੈਰ ਕਰਨ, ਤੇ ਆਪਾਂ ਚੱਲੇ ਆ ਜੀ ਸੈਰ ਕਰਨ ਮੋਟਰਸਾਈਕਲ ਤੇ।